ਪੰਜਾਬ 'ਚ ਸਰਕਾਰੀ ਬੱਸਾਂ ਦੀ ਹੜਤਾਲ ਲਗਾਤਾਰ ਜਾਰੀ ਹੈ। ਰੋਡਵੇਜ਼ ਅਤੇ ਪੀਆਰਟੀਸੀ ਮੁਲਾਜ਼ਮਾਂ ਦੀ ਹੜਤਾਲ ਜਾਰੀ ਰਹੇਗੀ। ਸਰਕਾਰ ਨੇ ਅੱਜ ਫਿਰ ਗੱਲਬਾਤ ਲਈ ਸੱਦਾ ਭੇਜਿਆ ਹੈ। ਸ਼ਾਮ ਨੂੰ ਮੁੱਖ ਸਕੱਤਰ ਦੀ ਯੂਨੀਅਨ ਦੇ ਨਾਲ ਮੀਟਿੰਗ ਹੋਏਗੀ। ਬੀਤੇ ਦਿਨੀ ਸਰਕਾਰ ਅਤੇ ਯੂਨੀਅਨ ਵਿਚਾਲੇ ਮੀਟਿੰਗ ਹੋਈ ਸੀ, ਪਰ ਮੀਟਿੰਗ ਬੇਸਿੱਟਾ ਰਹੀ ਸੀ। ਪੰਜਾਬ ਭਰ ਵਿੱਚ ਤਿੰਨ ਹਜ਼ਾਰ ਤੋਂ ਵੱਧ ਸਰਕਾਰੀ ਬੱਸਾਂ ਦਾ ਜਿਹੜਾ ਚੱਕਾ ਜਾਮ ਉਹ ਕੀਤਾ ਗਿਆ, ਜਿਸ ਕਰਕੇ ਆਮ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਤਾਂ Punjab roadways PRTC Punbus contract union ਵੱਲੋਂ ਅੱਜ ਪੰਜਾਬ ਦੇ ਵਿੱਚ ਬੱਸਾਂ ਰੋਕ ਕੇ ਹੜਤਾਲ ਕੀਤੀ ਜਾ ਰਹੀ ਹੈ। ਹਜ਼ਾਰਾਂ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਇਹ ਹੜਤਾਲ ਚੱਲ ਰਹੀ ਹੈ। ਪੰਜਾਬ ਰੋਡਵੇਜ਼, ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰਜ਼ ਯੂਨੀਅਨ ਨੇ ਅਣਮਿੱਥੇ ਸਮੇਂ ਦੇ ਲਈ ਚੱਕਾ ਜਾਮ ਕਰਨ ਦਾ ਐਲਾਨ ਕੀਤਾ। ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਨੇ ਉਹਨਾਂ ਦੀਆਂ ਮੁੱਖ ਮੰਗਾਂ, ਜਿਵੇਂ ਕਿ ਪ੍ਰਾਈਵੇਟ ਕਿਲੋਮੀਟਰ ਸਕੀਮ, ਬੱਸਾਂ ਬੰਦ ਕਰਨਾ, ਠੇਕੇਦਾਰ ਪ੍ਰਣਾਲੀ ਨੂੰ ਖਤਮ ਕਰਨਾ ਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਸੰਬੰਧੀ ਅਜੇ ਤੱਕ ਕੋਈ ਪੱਕਾ ਜਿਹੜਾ ਫੈਸਲਾ ਜਾਂ ਲਿਖਤੀ ਭਰੋਸਾ ਉਹਨਾਂ ਨੂੰ ਨਹੀਂ ਦਿੱਤਾ ਗਿਆ। ਤਾਂ ਬੀਤੇ ਕੱਲ ਪਨਬਸ ਪੀਆਰਟੀਸੀ ਮੁਲਾਜ਼ਮ ਯੂਨੀਅਨ ਦੀ ਸਰਕਾਰ ਦੇ ਨਾਲ ਮੀਟਿੰਗ ਹੋਈ ਸੀ, ਪਰ ਮੀਟਿੰਗ ਬੇਸਿੱਟਾ ਰਹੀ ਹੈ। ਤਾਂ ਹੁਣ ਇੱਕ ਵਾਰ ਫਿਰ ਤੋਂ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੈ ਉਹ ਅੱਜ ਰੱਖੀ ਗਈ ਹੈ। ਅੱਜ ਸ਼ਾਮ ਨੂੰ ਫਿਰ ਤੋਂ ਮੀਟਿੰਗ ਹੋਏਗੀ। ਤੇ ਲਗਾਤਾਰ ਮੁਲਾਜ਼ਮ ਨੇ ਜਿਹੜੇ ਹੜਤਾਲ ਤੇ ਚੱਲ ਰਹੇ ਸੀ। ਹਾਲਾਂਕਿ ਇਸ ਤੋਂ ਪਹਿਲਾਂ ਬਿਜਲੀ ਵਿਭਾਗ ਦੇ ਕਰਮਚਾਰੀਆਂ ਨੇ ਆਪਣੀ ਹੜਤਾਲ ਹੈ ਜਿਹੜੀ ਉਹ ਵਾਪਸ ਲੈ ਲਈ ਹੈ ਤੇ ਬਿਜਲੀ ਵਿਭਾਗ ਦੇ ਕਰਮਚਾਰੀ ਕੰਮ ਤੇ ਵਾਪਸ ਪਰਤ ਆਏ ਨੇ। ਮੈਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਬਕਾਇਦਾ ਇਸ ਦੀ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਬਿਜਲੀ ਵਿਭਾਗ ਦੇ ਕਰਮਚਾਰੀ ਹੜਤਾਲ ਵਾਪਸ ਲੈ ਚੁੱਕੇ ਨੇ ਤੇ ਸਰਕਾਰ ਦੇ ਨਾਲ ਮੀਟਿੰਗ ਦੌਰਾਨ ਉਹਨਾਂ ਦੀ ਸਹਿਮਤੀ ਬਣੀ ਹੈ, ਕੁਝ ਮੰਗਾਂ ਨੂੰ ਲੈ ਕੇ ਸਹਿਮਤੀ ਬਣੀ ਹੈ, ਜਿਸ ਤੋਂ ਬਾਅਦ ਬਿਜਲੀ ਵਿਭਾਗ ਦੇ ਕਰਮਚਾਰੀ ਕੰਮ ਤੇ ਵਾਪਸ ਪਰਤ ਆਏ ਨੇ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਜਾਰੀ ਹੈ। ਰੋਡਵੇਜ਼ ਤੇ ਪੀਆਰਟੀਸੀ ਮੁਲਾਜ਼ਮਾਂ ਦੀ ਹੜਤਾਲ ਹੈ ਜਿਹੜੀ ਉਹ ਜਾਰੀ ਰਹੇਗੀ। ਸਰਕਾਰ ਨੇ ਅੱਜ ਫਿਰ ਤੋਂ ਗੱਲਬਾਤ ਲਈ ਸੱਦਾ ਭੇਜਿਆ ਹੈ। ਸ਼ਾਮ ਨੂੰ ਮੁੱਖ ਸਕੱਤਰ ਦੀ ਯੂਨੀਅਨ ਦੇ ਨਾਲ ਮੀਟਿੰਗ ਹੋਣੀ ਹੈ। ਬੀਤੇ ਦਿਨੀ ਸਰਕਾਰ ਅਤੇ ਯੂਨੀਅਨ ਦੇ ਵਿਚਾਲੇ ਮੀਟਿੰਗ ਹੋਈ ਸੀ, ਪਰ ਮੀਟਿੰਗ ਬੇਸਿੱਟਾ ਰਹੀ। ਪੰਜਾਬ ਭਰ ਵਿੱਚ ਤਿੰਨ ਹਜ਼ਾਰ ਤੋਂ ਵੱਧ ਸਰਕਾਰੀ ਜਿਹੜੀਆਂ ਬੱਸਾਂ ਦਾ ਚੱਕਾ ਜਾਮ ਹੈ। ਆਮ ਲੋਕ ਇਸ ਚੱਕਾ ਜਾਮ ਕਰਕੇ ਖੱਜਲ ਖੁਆਰ ਹੋ ਰਹੇ ਨੇ, ਜਿਹੜੇ ਰੋਜ਼ਾਨਾ ਬੱਸਾਂ ਦਾ ਸਫ਼ਰ ਕਰਦੇ ਨੇ। ਖਾਸ ਤੌਰ ਤੇ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ Punjab roadways PRTC Punbus contract union ਦੇ ਵੱਲੋਂ ਅੱਜ ਪੰਜਾਬ 'ਚ ਬੱਸਾਂ ਰੋਕ ਕੇ ਹੜਤਾਲ ਕੀਤੀ ਜਾ ਰਹੀ ਹੈ। ਹਜ਼ਾਰਾਂ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਰੋਡਵੇਜ਼, ਪਨਬਸ ਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਨੇ ਅਣਮਿੱਥੇ ਸਮੇਂ ਦੇ ਲਈ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਸੀ। ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਨੇ ਉਹਨਾਂ ਦੀਆਂ ਮੁੱਖ ਮੰਗਾਂ, ਜਿਵੇਂ ਕਿ ਪ੍ਰਾਈਵੇਟ ਕਿਲੋਮੀਟਰ ਸਕੀਮ, ਬੱਸਾਂ ਬੰਦ ਕਰਨਾ, ਠੇਕੇਦਾਰ ਪ੍ਰਣਾਲੀ ਸਿਸਟਮ ਨੂੰ ਖਤਮ ਕਰਨਾ ਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਸੰਬੰਧੀ ਅਜੇ ਤੱਕ ਕੋਈ ਪੱਕਾ ਫੈਸਲਾ ਜਾਂ ਫਿਰ ਉਹਨਾਂ ਨੂੰ ਕੋਈ ਲਿਖਤੀ ਭਰੋਸਾ ਨਹੀਂ ਦਿੱਤਾ ਗਿਆ। ਤੇ ਬੀਤੇ ਕੱਲ ਪਨਬਸ ਪੀਆਰਟੀਸੀ ਮੁਲਾਜ਼ਮ ਯੂਨੀਅਨ ਦੀ ਸਰਕਾਰ ਦੇ ਨਾਲ ਮੀਟਿੰਗ ਹੋਈ ਸੀ, ਪਰ ਬੇਸਿੱਟਾ ਰਹੀ। ਤਾਂ ਅੱਜ ਸ਼ਾਮ ਨੂੰ ਫਿਰ ਤੋਂ ਇਹ ਮੀਟਿੰਗ ਰੱਖੀ ਗਈ ਹੈ।
ਜਿਹੜਾ ਬੰਦ ਕੀਤਾ ਹੈ, ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਸੀ, ਉਹਨਾਂ ਦਾ ਸਰਕਾਰ ਹੱਲ ਨਹੀਂ ਕਰਦੀ ਪਈ। ਆ ਪਿਛਲੇ ਸਮੇਂ ਤੋਂ ਸਾਨੂੰ ਦੋ ਮਹੀਨੇ ਤੋਂ ਇੱਕ ਨਵੀਂ ਜਿਹੜੀ ਇਹਨਾਂ ਨੇ ਆਂਦੀ ਹੈ ਤਨਖਾਹਾਂ ਦੀ, ਕਿ ਡੇਢ ਡੇਢ ਦੋ ਦੋ ਮਹੀਨੇ ਦੀਆਂ ਤਨਖਾਹਾਂ ਸਾਡੀਆਂ ਥੱਲੇ ਰੱਖ ਰਿਹਾ, ਜਿਹੜੀਆਂ ਤਨਖਾਹਾਂ ਪਾ ਨਹੀਂ ਰਹੇ ਲਗਾਤਾਰ। ਹੁਣ ਰੱਖੜੀ ਦਾ ਤਿਉਹਾਰ ਸੀ, ਰੱਖੜੀ ਦੇ ਤਿਉਹਾਰ ਵਾਲੇ ਦਿਨ ਦੋ ਤਿੰਨ ਘੰਟੇ ਸਾਨੂੰ ਬੰਦ ਕਰਕੇ ਆਪਣੀ ਤਨਖਾਹ ਪਾਉਣ ਦਾ ਆਰਡਰ ਸੀ ਕਿ ਅਸੀਂ ਦੋ ਘੰਟੇ ਲਈ ਆਪਣਾ ਬੰਦ ਕੀਤਾ, ਤੇ ਫਿਰ ਸਰਕਾਰ ਨੇ ਜਾ ਕੇ ਬਜਟ ਰਿਲੀਵ ਕੀਤਾ, ਤੇ ਫਿਰ ਜਿਹੜੀ ਤਨਖਾਹ ਵਾ ਅੱਧੀ ਅੱਧੀ ਦੇ ਲਾ ਲਓ ਕਿ ਬਾਰਾਂ ਹਜ਼ਾਰ ਤਨਖਾਹ ਜਿਹੜੀ ਉਸ ਦਿਨ ਪਾਈ ਨਹੀਂ ਗਈ, ਰੱਖੜੀ ਤੋਂ ਬਾਅਦ ਦੇ ਵਿੱਚ ਪਾਈ ਗਈ ਆ, ਕਿ ਰੱਖੜੀ ਦੇ ਵਿੱਚ ਕੁਝ ਵਰਕਰਾਂ ਨੂੰ ਜਿਹੜੀ ਤਨਖਾਹ ਆਈ ਆ, ਉਹਦੇ ਬਾਅਦ ਚੋਂ ਸਾਰੇ ਕਲੀਅਰ ਹੋਏ ਆ, ਤੇ ਜਿਹੜੀ ਹਜੇ ਵੀ ਜਿਹੜੀ ਤਨਖਾਹ ਸਾਡੀ ਉੱਦਾਂ ਹੀ ਲਟਕਦੀ ਪਈ ਆ, ਤੇ ਸਾਡਾ ਵੀਹ ਤਰੀਕ ਨੂੰ ਦੂਸਰਾ ਮਹੀਨਾ ਮੁੱਕ ਚੱਲ ਜਾ ਰਿਹਾ, ਤੇ ਹਜੇ ਤੱਕ ਸਰਕਾਰ ਦੀ ਜਿਹੜੀ ਬਿੱਲ ਆ, ਹਜੇ ਤੱਕ ਬਿੱਲ ਨਹੀਂ ਬਣਾਏ ਗਏ, ਤੇ ਅਸੀਂ ਤਨਖਾਹ ਕਿੱਥੋਂ ਲਈਏ? ਜਿਹੜਾ ਬਜਟ ਆ, ਅਸੀਂ ਨਹੀਂ ਕਹਿੰਦੇ ਠੀਕ ਆ, ਸਾਨੂੰ ਬੀਬੀਆਂ ਭੈਣਾਂ ਫ੍ਰੀ ਆ, ਕੋਈ ਨਹੀਂ, ਉਹਨਾਂ ਦਾ ਪੈਸਾ ਸਰਕਾਰ ਦਿੰਦੀ, ਪਰ ਉਹਦਾ ਬਜਟ ਵੇਖੋ, ਸੱਤ ਸੌ ਕਰੋੜ ਰੁਪਈਆ ਦੇਣ ਵਾਲਾ ਮਹਿਕਮਿਆਂ ਦਾ ਤੇ ਸਾਢੇ ਚਾਰ ਸੌ ਕਰੋੜ ਰੁਪਈਆ ਦੇ ਰਹੇ, ਤੇ ਉਹਦੇ ਵਿੱਚੋਂ ਸਾਢੇ ਚਾਰ ਸੌ ਕਰੋੜ ਰੁਪਈਆ ਪਾਸ ਕਰਕੇ ਤੇ ਮਹਿਕਮੇ ਨੂੰ ਤੀਹ ਤੀਹ ਕਰੋੜ ਰੁਪਈਆ ਦੇ ਰਹੇ ਆ, ਤੇ ਜਿਹਦੇ ਵਿੱਚੋਂ ਵਰਕਰਾਂ ਦੀ ਤਨਖਾਹ ਵੀ ਦੇਣੀ ਆ, ਸਪੇਅਰ ਪਾਰਟ ਵੀ ਆਉਣਾ, ਤੇ ਤੁਸੀਂ ਪਿੱਛੇ ਨੂੰ ਹਾਲ ਵੇਖ ਲਓ ਕੀ ਬਣਿਆ ਪਿਆ ਵਰਕਸ਼ਾਪਾਂ ਦਾ। ਇਹੀ ਸਰਕਾਰ ਨੂੰ ਆ, ਸਰਕਾਰ ਨੂੰ ਨੀਤੀ ਬਣਾਉਣੀ ਚਾਹੀਦੀ ਹੈ, ਪਾਲਿਸੀ ਆ ਕਿ ਟਰਾਂਸਪੋਰਟ ਇੱਕ ਇੱਦਾਂ ਦਾ ਅਦਾਰਾ ਜਿਹੜਾ ਪੈਸੇ ਕਮਾ ਕੇ ਦਿੰਦਾ ਹੈ ਸਰਕਾਰ ਨੂੰ, ਤੇ ਜਿਹੜੇ ਵਰਕਰ ਪੈਸਾ ਕਮਾ ਕੇ ਦਿੰਦੇ ਆ, ਤੇ ਜੇ ਉਹਨਾਂ ਦੀਆਂ ਤਨਖਾਹਾਂ ਉਹਨਾਂ ਨੂੰ ਦਿੱਤੀਆਂ ਜਾਣ, ਤੇ ਉਹਨਾਂ ਵਰਕਰਾਂ 'ਚ ਤਾਂ ਰੋਸ ਹੋਊਗਾ ਹੀ। ਇਸ ਕਰਕੇ ਜਿਹੜਾ ਅਸੀਂ ਅੱਜ ਬੰਦ ਕੀਤਾ ਹੈ, ਕੱਲ ਦੀ ਜਿਹੜੀ ਸਾਡੀ ਤੇਰਾਂ ਤਰੀਕ ਦੀ ਮੀਟਿੰਗ ਸੀ, ਉਹ ਜਿਹੜੀ ਸਾਡੀ ਬੇਸਿੱਟਾ ਨਿਕਲੀ ਆ, ਜਿਹਦੇ ਵਿੱਚ ਮਹਿਕਮੇ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਗੱਲ ਕੀਤੀ ਗਈ ਆ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ।
ਕੀ ਮੀਟਿੰਗ ਦੇ ਵਿੱਚ ਕੀ ਹੋਈ ਗੱਲਬਾਤ, ਕੀ ਹੋਈ ਹੈ?
ਮੀਟਿੰਗ ਦੇ ਵਿੱਚ ਸਾਡਾ ਪਹਿਲਾ ਆਪਣਾ ਏਜੰਡਾ ਹੈ ਕਿ ਜਿਹੜੀ ਕਿਲੋਮੀਟਰ ਸਕੀਮ ਬੱਸ ਹੈ, ਉਹ ਇੱਕ ਪ੍ਰਾਈਵੇਟ ਮਾਲਕ ਦੀ ਬੱਸ ਹੈ ਜਿਹੜੀ ਮਹਿਕਮੇ ਵਿੱਚ ਪਾਉਣੀ ਆ, ਉਹ ਅਸੀਂ ਉਹਦਾ ਵਿਰੋਧ ਕਰਦੇ ਹਾਂ ਕਿ ਉਹ ਬਿਲਕੁਲ ਨਹੀਂ ਪਾਈ ਜਾਊਗੀ, ਕਿਉਂਕਿ ਪੰਜ ਸਾਲ ਮਾਲਕ ਨੇ ਬੱਸ ਚਲਾਉਣੀ ਹੁੰਦੀ ਆ, ਪੰਜ ਸਾਲ ਬਾਅਦ ਉਹਨੇ ਕਰੋੜਾਂ ਰੁਪਈਆ ਲੈ ਕੇ ਮਹਿਕਮੇ ਤੋਂ ਤੇ ਆਪਣੀ ਬੱਸ ਵੀ ਨਾਲ ਲੈ ਕੇ ਇੱਥੋਂ ਚਲੇ ਜਾਣਾ, ਤੇ ਜਿਹੜਾ ਕਰੋੜਾਂ ਰੁਪਈਆ ਨੁਕਸਾਨ ਹੋਣਾ ਉਹ ਮਹਿਕਮੇ ਦਾ ਹੋਣਾ, ਉਹਦੇ ਵਿੱਚ ਡਰਾਈਵਰ ਦੀ ਪੋਸਟ ਖਤਮ ਹੋ ਜਾਂਦੀ ਹੈ, ਵਰਕਸ਼ਾਪਾਂ ਖਤਮ ਹੋ ਜਾਂਦੀਆਂ।
ਸਰਕਾਰ ਨੂੰ ਚਾਹੀਦਾ ਆਪਣੀਆਂ ਬੱਸਾਂ ਪਾਉਣ ਜਿਹੜੀ ਰਿਪੇਅਰ ਹੋਣ ਵਾਲੀ।
ਪਰ ਸਰਕਾਰ, ਅਸੀਂ ਸਰਕਾਰ ਦੇ ਨਾਲ, ਅਸੀਂ ਸਰਕਾਰ ਨੂੰ ਕਹਿੰਦੇ ਆਪਣੀ ਬੱਸ ਪਾਓ, ਸਾਰਾ ਕੁਝ ਜਿਹੜੀ ਖੱਜਲ ਖੁਆਰੀ ਹੁੰਦੀ ਹੈ, ਲੋਕਾਂ ਨੂੰ ਪਰੇਸ਼ਾਨੀ ਆਉਂਦੀ, ਉਹ ਨਾ ਹੋਵੇ। ਪਰ ਸਰਕਾਰ ਅੱਜ ਉਹ ਬੱਸਾਂ ਪਾਉਣ ਦੀ ਬਜਾਏ ਕਿਲੋਮੀਟਰ ਸਕੀਮ ਦੇ ਘੋੜਾ ਲੈ ਕੇ ਤੁਰੀ ਆ, ਜਿਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ।
ਕਿੰਨੀਆਂ ਬੱਸਾਂ ਖੜੀਆਂ ਹੁਣ ਡਿਪੂ ਦੇ ਵਿੱਚ?
ਹੁਣ ਜਿਹੜੀ ਬੱਸ ਖੜੀ ਆ ਸਾਰੀ ਘੱਟੋ ਘੱਟ ਨਹੀਂ ਤੇ ਆਪਣੀ ਚਾਰ ਹਜ਼ਾਰ ਪੂਰੇ ਪੰਜਾਬ 'ਚ ਖੜੀ ਤੇ ਆਪਣੇ ਡਿਪੂ 'ਚ ਇੱਕ ਸੌ ਦਸ ਬੱਸਾਂ ਦਾ ਫਲੀਟ ਆ ਜਿਹੜਾ ਖੜਾ ਹੈ।
ਇਹਦੇ ਵਿੱਚੋਂ ਰਿਪੇਅਰ ਹੋਣ ਵਾਲੀਆਂ ਕਿੰਨੀਆਂ ਖੜੀਆਂ ਜਿਹੜੀ ਸਰਕਾਰ ਦੇ?
ਜਿਹੜੇ ਪੱਚੀ ਤੀਹ ਬੱਸਾਂ ਜਿਹੜੀਆਂ ਰਿਪੇਅਰ ਹੋਣ ਵਾਲੀਆਂ, ਜਿਹਨਾਂ ਦਾ ਸਪੇਅਰ ਪਾਰਟ ਆ ਜਿਹੜਾ ਨਹੀਂ ਆ ਰਿਹਾ, ਕਿ ਇਹ ਸਰਕਾਰ ਪੈਸੇ ਪੇ ਰਿਲੀਵ ਕਰੂਗੀ ਤਾਂ ਸਪੇਅਰ ਪਾਰਟ ਆਊ, ਨਹੀਂ ਤੇ ਨਹੀਂ।
ਉਸ ਵਿੱਚੋਂ ਲਗਭਗ ਅਸੀਂ ਪੰਤਾਲੀ ਮੀਟਿੰਗਾਂ ਕਰ ਚੁੱਕੇ ਹਾਂ ਸਰਕਾਰ ਦੇ ਨਾਲ। ਅੱਜ ਛਿਆਲਵੀਂ ਮੀਟਿੰਗ ਹੋਣ ਲੱਗੀ ਸਾਡੀ ਸਰਕਾਰ ਦੇ ਨਾਲ, ਪਰ ਪੰਤਾਲੀਆਂ ਮੀਟਿੰਗਾਂ ਦੇ ਵਿੱਚ ਸਾਨੂੰ ਲਾਰੇ ਮਿਲੇ ਆ, ਲਾਰਿਆਂ ਤੋਂ ਸਿਵਾਏ ਹੋਰ ਕੁਝ ਨਹੀਂ ਦਿੱਤਾ ਸਰਕਾਰ ਨੇ। ਅੱਜ ਨਹੀਂ ਕੱਲ੍ਹ ਨਹੀਂ, ਅੱਜ ਨਹੀਂ ਕੱਲ੍ਹ ਕਰਦੇ ਰਹੇ ਸਰਕਾਰ, ਪਰ ਹਾਰ ਕੇ ਮਜਬੂਰਨ ਸਾਨੂੰ ਅੱਜ ਬੰਦ ਕਰਨਾ ਪਿਆ। ਡੇਢ ਡੇਢ ਦੋ ਦੋ ਮਹੀਨੇ ਤੋਂ ਸਾਡੇ ਵਰਕਰਾਂ ਦੀ ਤਨਖਾਹ ਨਹੀਂ ਆ ਰਹੀ। ਜੇ ਤਨਖਾਹ ਦਿੰਦੇ ਪੰਜ ਸੱਤ ਪੰਜ ਹਜ਼ਾਰ ਦੇ ਲਓ, ਦਸ ਹਜ਼ਾਰ ਲੈ ਲਓ, ਬਾਰਾਂ ਬਾਰਾਂ ਹਜ਼ਾਰ ਰੁਪਏ ਲੈ ਲਓ। ਕੰਮ ਅਸੀਂ ਚੌਵੀ ਚੌਵੀ ਘੰਟੇ ਸਾਡੇ ਵਰਕਰ ਕਰਦੇ ਆ, ਪਰ ਤਨਖਾਹ ਲੈਣ ਵਾਲਿਆਂ ਸਾਨੂੰ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਇਆ ਲੈਣਾ ਪਿਆ। ਸਾਨੂੰ ਅੱਜ ਹੜਤਾਲ ਕਰਨੀ ਪਈ ਆ। ਔਰ ਸਰਕਾਰ ਨਾਲ ਸਾਡੀਆਂ ਮੀਟਿੰਗਾਂ ਲਗਾਤਾਰ ਹੁੰਦੀਆਂ ਰਹੀਆਂ, ਪਰ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਸੀ ਉਹਨੂੰ ਮੰਨ ਲਿਆ ਗਿਆ, ਪਰ ਲਾਗੂ ਕਰਨ ਦੇ ਵਿੱਚ ਆਨਾਕਾਨੀ ਕਰ ਰਹੀ, ਜਿਹਦੇ ਵਿੱਚੋਂ ਸਾਨੂੰ ਰੋਸ ਸੀਗਾ ਵਰਕਰਾਂ ਦੇ ਵਿੱਚ ਸੀ ਤੇ ਔਰ ਸੂਬਾ ਕਮੇਟੀ ਦੇ ਵਿੱਚ, ਜਿਹਦੇ ਨੇ ਤੁਰੰਤ ਫੈਸਲਾ ਲੈ ਕੇ ਡਿਪੂ ਬੰਦ ਕਰਨੇ ਪਏ।